ਜੈਕਾਰਾ ਨਬੀ ਸ਼ਾਹ ਸਰਕਾਰ ਦਾ। ਜੈਕਾਰਾ ਔਲੀਆ ਸਰਕਾਰਾਂ, ਗੁਰੂਆਂ, ਪੀਰਾਂ, ਫਕੀਰਾਂ, ਫੱਕਰਾਂ ਦਾ।
ਬਾਬਾ ਜੀ।
ਹਾਂਜੀ।
ਤੁਹਾਨੂੰ ਤੇ ਮੇਲੇ ਦੀਆਂ ਸਭ ਤੋਂ ਪਹਿਲੇ ਬਹੁਤ ਬਹੁਤ ਵਧਾਈਆਂ।
ਤੇ ਮੇਲਾ ਜੀ ਕਾਫੀ, ਅਸੀਂ ਬੁੱਢੇ ਹੋ ਗਏ ਆ, ਇੰਨਾ ਚਿਰ ਦਾ ਮੇਲਾ ਚੱਲਦਾ ਆ ਰਿਹਾ ਵਾ। ਕਮ ਸੇ ਕਮ ਵੀ ਹਿੰਦੁਸਤਾਨ ਤੋਂ ਪਾਕਿਸਤਾਨ ਬਟਵਾਰੇ ਦੇ ਬਾਅਦ ਦੇ ਵਿੱਚ ਹੀ ਮੇਲਾ ਇਹ ਸ਼ੁਰੂ ਹੋਇਆ ਵਾ। ਤੇ ਇਹਨਾਂ ਦੇ ਵਿੱਚ ਬੜੇ ਬੜੇ ਮਹੱਲੇ ਵਾਲਿਆਂ ਦਾ, ਮਹੱਲਿਆਂ ਦਾ ਸਹਿਯੋਗਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਵਾ। ਹਰ ਆਈਟਮ, ਹਰ ਇੱਕ ਮਤਲਬ ਪ੍ਰਾਪਰਟੀ ਹੋਈ ਜਾਂਦੀ ਆ, ਹਰ ਇੱਕ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ, ਹਰ ਚੀਜ਼ਾਂ ਨੂੰ ਸੰਗਤਾਂ ਵਿੱਚ ਵਰਤਾਇਆ ਜਾਊਗਾ। ਜੋ ਵੀ ਹੈ, ਜਿੰਨਾ ਚਿਰ ਸੰਗਤਾਂ ਦੇ ਨਾਲ ਹੀ ਸੰਗਤਾਂ ਰੰਗਤਾਂ ਹੈ, ਰੰਗਤਾਂ ਦੇ ਨਾਲ ਹੀ ਸੰਗਤਾਂ ਹੈ। ਉਸ ਦੇ ਵਾਸਤੇ ਮਤਲਬ ਬਾਬਾ ਨਬੀ ਸ਼ਾਹ ਸਰਕਾਰ ਦਾ ਮੇਲਾ ਹਰ ਅੱਛੇ ਤਰੀਕੇ ਨਾਲ ਮਨਾਇਆ ਜਾਂਦਾ, ਹਰ ਸਾਲ ਤਰਫੋਂ ਮਨਾਇਆ ਜਾਂਦਾ। ਮਹੱਲਾ ਕੱਚਾ ਕੋਟ, kapurthala ਰੋਡ, IS bank ਦੇ ਕੋਲ ਗਲੀ ਦੇ ਵਿੱਚ ਮੇਲਾ ਲੱਗਾ ਜਾਂਦਾ ਹੈ। ਹਰ ਰੋਜ਼, ਹਰ ਸਾਲ ਸਾਲ ਤਰਫੋਂ ਮੇਲਾ ਮਨਾਇਆ ਜਾਂਦਾ ਹੈ। ਆਈਆਂ ਸੰਗਤਾਂ ਦੇ ਨਿਹਾਲ ਕੀਤੇ ਜਾਂਦੇ, ਕਵਾਲ, ਨਕਾਲ, ਨਕਲਾਂ ਜੋ ਵੀ ਹੈ, ਸਾਰਾ ਕੁਝ ਤਿਆਰ ਕੀਤਾ ਜਾਂਦਾ ਹੈ। ਸੰਗਤਾਂ ਨੂੰ ਨਾਲ ਨਾਲ ਨਿਹਾਲ ਕੀਤਾ ਜਾਂਦਾ ਹੈ। ਲੰਗਰ ਪਾਣੀ ਪ੍ਰਸ਼ਾਦੇ ਚੱਲਦੇ ਹੈ, ਸਾਰਾ ਕੁਝ ਚੱਲਦਾ ਹੈ।
ਠੀਕ ਹੈ ਬਾਬਾ ਜੀ, ਮਿਹਰਬਾਨੀ।
ਸਾਡੇ ਮਹੱਲੇ ਦਾ ਜੀ।
ਸਾਡੇ ਮਹੱਲੇ ਵਾਲਿਓ, ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੀਰਾਂ ਨੇ, ਭਰਾਵਾਂ ਨੇ, ਭੈਣਾਂ ਨੇ ਸਹਿਯੋਗ ਦੇ ਕੇ ਇਸ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਾ, ਸੰਗਤਾਂ ਨੇ ਆਣਾ, ਸੰਗਤਾਂ ਨੂੰ ਸੰਭਾਲਣਾ, ਸੰਗਤਾਂ ਦੇ ਦੀਨ ਮਜ਼ਹਬ ਜੋ ਸੰਗਤਾਂ ਦੇ ਸਾਰਾ ਸਿਸਟਮ ਕੀਤਾ ਜਾਊਗਾ, ਖਾਣ ਪੀਣ, ਚਾਹ ਪਕੌੜਾ, ਠੰਡਾ ਪਾਣੀ ਜੋ ਵੀ ਇਹਨਾਂ ਨੂੰ ਇਸਤੇਮਾਲ ਕੀਤਾ ਜਾਊਗਾ। ਆਏ ਫੱਕਰਾਂ ਫਕੀਰਾਂ ਦੀ ਆਦਰ ਮਾਣ ਸਤਿਕਾਰ ਕੀਤਾ ਜਾਊਗਾ। ਜਿੰਨੇ ਫੱਕਰ ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਨੇ, ਉਹਨਾਂ ਦਾ ਆਦਰ ਮਾਣ ਸਤਿਕਾਰ ਕੀਤਾ ਜਾਊਗਾ। ਆਈਆਂ ਸੰਗਤਾਂ ਨੂੰ ਜੈ ਜੈ ਆਇਆਂ ਨੂੰ, ਜੈ ਆਇਆਂ ਨੂੰ।
ਠੀਕ ਹੈ ਬਾਬਾ ਜੀ, ਠੀਕ ਹੈ। ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਸਨੀ ਧੋਨ ਦਾ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਸਵਾ ਵਧਾਈਆਂ ਜੀ।
ਕੀ ਕਹਿਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਮੈਨੂੰ ਜੀ ਦੋ ਨੇ ਹਲਕੇ ਦਾ ਤੇ ਮੈਂ ਬਾਬਾ ਜੀ ਦੀ ਸੇਵਾ ਤੇ ਦਿੱਤਾ ਜੀ। ਔਰ ਬਹੁਤ ਲਿੱਤੀ ਹੈ ਉਮਰ ਦੀ ਮੇਰੀ, ਜਿਹੜੇ ਬਾਬੇ ਦੀ ਬੋਲੇ ਦੀ ਮੈਨੂੰ ਦਾ ਰੁੱਤ ਮਿਲਿਆ ਵਾ। ਹੋਰ ਦਾਦੇ ਮਹੱਲੇ ਦੇ ਇਹਦੇ ਵਿੱਚ ਬਹੁਤ ਯੋਗਦਾਨ ਆ ਜੀ। ਬਾਦੀ ਦਾਦੇ ਭਰਾਵਾਂ ਦਾ ਵੀ ਬਹੁਤ ਯੋਗਦਾਨ। ਤੋੜੀ ਮੇਰੇ ਨਾਲ ਆ ਤੰਨੀ ਭਾਰੀ ਦੀ, ਉਹਦੇ ਸਾਡੇ ਲਾਲਾ ਦੀ ਵਾਲੇ ਆ, ਲੋਜ ਦੀ ਵਾਲੇ ਆ, ਮੰਦਾ ਭਾਰੀ ਵਾਲੇ ਆ, ਇਹਨਾਂ ਦਾ ਬਹੁਤ ਯੋਗਦਾਨ ਹੈ ਮੇਰੇ ਨਾਲ ਦੀ। ਕਦੀ ਵੀ ਇਹਨਾਂ ਨੇ ਕੋਈ ਕੰਮ ਤੋਂ ਮੈਨੂੰ ਮਨਾ ਨਹੀਂ ਦਿੱਤਾ। ਬਾਦੀ ਬਾਬਾ ਦੀ ਦਾਦੇ ਡੂਡੂ ਦੀ ਵਾਲੇ ਆ, ਕਿੱਦਾਂ ਦੱਲੇ ਆਪਾਂ ਉਹਨਾਂ ਦੀ ਜ਼ਿਆਦਾ ਨਾਲ।
ਤੁਸੀਂ ਇਮੋਸ਼ਨਲ ਹੋ ਗਏ, ਕੀ ਕਾਰਨ ਹੈ?
ਭਾਈ ਦੱਤਲ ਬਲਾ ਦੀ ਆ।
ਫਕਰਾਂ ਦਾ ਆਸ਼ੀਰਵਾਦ ਹੈ।
ਫਕਰਾਂ ਦਾ ਆਸ਼ੀਰਵਾਦ ਆ ਤੇ ਉਹਨਾਂ ਨੂੰ ਸਾਰਾ ਕੁਝ ਮਾਣ।
ਠੀਕ ਹੈ ਜੀ। ਬਹੁਤ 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 ਮਿਹਰਬਾਨੀ। ਭਾਜੀ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਸੂਰਜ ਗਿੱਲ ਹੈ ਜੀ।
ਆਪਣਾ ਮੇਲਾ ਕਿਹੜੀ ਜਗ੍ਹਾ ਤੇ ਹੋ ਰਿਹਾ ਤੇ ਕਿੰਨੇ ਦਿਨਾਂ ਦਾ ਮੇਲਾ?
ਆਪਣਾ ਮੇਲਾ ਬਸਤੀ ਬਾਵਾ ਖੇਲ ਆਪਣੇ HDFC bank ਦੇ ਸਾਹਮਣੇ ਗਲੀ ਵਿੱਚ ਹੋ ਰਿਹਾ ਹੈ, ਜੋ ਕਿ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। 11, 12, 13 ਜੁਲਾਈ ਤੋਂ ਮੇਲਾ ਚਾਲੂ ਹੈਗਾ, ਜੋ ਕਿ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ।
ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਉਹਨਾਂ ਦਾ ਵਾਸਤੇ ਕੀ ਕੀ ਪ੍ਰਬੰਧ ਕਰ ਰਹੇ ਹੋ?
ਜੋ ਵੀ ਸੰਗਤਾਂ ਦੂਰੋਂ ਦੂਰੋਂ ਆਉਣਗੀਆਂ ਜਾਂ ਆਈਆਂ ਹਨ, ਉਹਨਾਂ ਲਈ ਮਤਲਬ ਕਿ ਬਹੁਤ ਸਾਰਾ ਪ੍ਰਬੰਧ ਕੀਤਾ ਜਾਏਗਾ। ਜਿਵੇਂ ਕਿ ਸਵੇਰੇ ਰੋਟੀ ਆਪਣੇ ਲੰਗਰ ਹੋਏਗਾ, ਦਾਲ ਫੁਲਕਾ ਹੋ ਗਿਆ, ਪਹਿਲੇ ਦਿਨ ਕੜੀ ਚਾਵਲ ਹੋਣਗੇ, ਨਾਲ ਪ੍ਰਸ਼ਾਦ ਹੋਊਗਾ ਬਾਬੇ ਦਾ। ਉਸ ਤੋਂ ਬਾਅਦ ਆਪਣੇ ਸ਼ਾਮ ਦਾ ਰੇਂਜ ਜਿਹੜਾ ਹੋਊਗਾ, ਆਈਸਕ੍ਰੀਮ ਲੱਗੀ ਜਾਊਗੀ। ਹੋਰ ਵੀ ਬਹੁਤ ਸਾਰੇ ਪ੍ਰਬੰਧ ਹੈ, ਜਿੱਦਾਂ ਕਿ ਸ਼ੇਕ ਹੋ ਗਿਆ, ਆਈਸਕ੍ਰੀਮ, ਪੈਟੀਜ਼ ਹੋ ਗਈਆਂ ਜਾਂ ਚਾਹ ਪਕੌੜੇ ਦਾ ਲੰਗਰ, ਬਹੁਤ ਮਤਲਬ ਪ੍ਰਬੰਧ ਕੀਤਾ ਗਿਆ 3 ਦਿਨਾਂ ਵਾਸਤੇ।
ਠੀਕ ਹੈ, NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਨਾਲ?
NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਵਾ, ਜੋ ਕਿ ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਬਹੁਤ ਸਾਡੀ ਸੇਵਾ ਕੀਤੀ ਆ। ਕਿਸੇ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਮਤਲਬ ਜਿਹੜੇ ਅਲੱਗ-ਅਲੱਗ ਕੰਟਰੀਆਂ ਬੈਠੇ ਆ ਸਾਡੇ ਯਾਰ ਬੇਲੀ, ਸਾਡੇ ਮਿੱਤਰ ਜਿੰਨੇ ਵੀ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਵਾ।
ਅੱਜ ਤੋਂ ਕੀ ਕੀ ਪ੍ਰੋਗਰਾਮ ਸ਼ੁਰੂ ਹੋ ਰਿਹਾ ਅੱਜ?
ਅੱਜ ਤੋਂ ਸ਼ੁਰੂ ਆਈ ਸਾਡੇ ਤੇ ਬਾਬਾ ਜੀ ਦੀ ਮਹਿੰਦੀ। ਅੱਜ ਸਾਡੇ ਬਾਬਾ ਜੀ ਦੀ ਰਸਮ ਚਾਲੂ ਹੁੰਦੀ ਆ, ਅੱਜ ਤੋਂ ਮਹਿੰਦੀ ਆਈ, ਪ੍ਰੋਗਰਾਮ ਚਾਲੂ ਆ, ਜੋ ਕਿ ਅੱਧੀਆਂ ਤਿਆਰੀ ਸ਼ਿਆਰੀ ਹੋ ਗਈਆਂ, ਜੋ ਕਿ ਬਹੁਤ ਹੀ ਮਤਲਬ ਚੱਲ ਰਹੀਆਂ ਨੇ ਜੋਰੋ ਜੋਰ ਨਾਲ।
ਠੀਕ ਹੈ।
2 ਦਿਨਾਂ ਤੱਕ ਤੁਹਾਨੂੰ ਹੋਰ ਵਧੀਆ ਨਜ਼ਾਰਾ ਦੇਖਣ ਨੂੰ ਮਿਲੇਗਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਭਾਈ, ਜਿਹੜਾ ਦਰਬਾਰ ਤੇ ਮੇਲਾ ਚੱਲਣਾ ਸ਼ੁਰੂ ਹੋ ਰਿਹਾ ਵਾ, ਇਸ ਮੇਲੇ ਵਿੱਚ ਕਮੇਟੀ ਦੇ ਕਿਹੜੇ ਕਿਹੜੇ ਮੈਂਬਰਾਂ ਦਾ ਯੋਗਦਾਨ ਰਿਹਾ?
ਜੋ ਸਾਡਾ ਮੇਲਾ ਚੱਲ ਰਿਹਾ, ਜੋ ਸਾਡੇ ਕਮੇਟੀ ਮੈਂਬਰ ਆ, ਸਾਡੇ ਪ੍ਰਧਾਨ ਸੀਨੀਅਰ ਸੰਨੀ ਸਹੋਤਾ ਜੀ, ਰੋਹਿਤ ਸਿੱਧੂ ਜੀ, ਚਾਂਦ ਗਿੱਲ ਜੀ, ਸੂਰਜ ਗਿੱਲ ਜੀ, ਮਣੀ ਸਹੋਤਾ ਜੀ, ਮੰਗਾ ਸਹੋਤਾ ਜੀ, ਨਿੰਦਰ ਜੀ, ਲਾਲਾ ਜੀ ਤੇ ਹੋਰ ਵੀ ਸਾਡੇ ਜਿਹੜੇ ਕਮੇਟੀ ਨਾਲ ਮੈਂਬਰ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਸਾਰਾ ਯੋਗਦਾਨ ਆ।
ਜਿੱਦਾਂ ਕਿ ਕੱਲ੍ਹ ਝੰਡੇ ਦੀ ਰਸਮ ਆ, ਝੰਡੇ ਦੀ ਰਸਮ ਕਿੰਨੇ ਵਜੇ ਕੀਤੀ ਜਾਣੀ?
ਕੱਲ ਝੰਡੇ ਦੀ ਰਸਮ ਜੋ ਕਿ 10:30 ਤੋਂ ਲੈ ਕੇ 11 ਦੇ ਵਿੱਚ ਵਿੱਚ ਕੀਤੀ ਜਾਵੇਗੀ, ਜੋ ਕਿ ਸਾਡੇ ਸਾਰੇ ਮੈਂਬਰਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਟਾਈਮ ਤੋਂ ਟਾਈਮ ਪਹੁੰਚਣ। ਜਿੰਨੇ ਵੀ ਸਾਡੇ ਕਮੇਟੀ ਮੈਂਬਰ ਹੈ, ਜਿੰਨੇ ਵੀ ਸਾਡੇ ਪ੍ਰਧਾਨ ਆ ਸਨੀ ਸਹੋਤਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਮੈਂਬਰ ਆ, ਸਾਰਿਆਂ ਨੂੰ ਰਾਤੀ ਗੁਜ਼ਾਰਿਸ਼ ਕੀਤੀ ਜਾਵੇ ਕਿ ਟਾਈਮ ਨਾਲ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ।
ਆਪੇ ਤੰਨੀ ਭਾਰੀ ਦੀ ਆ ਦਾਦਾ ਮੈਂਬਰ, ਲਵਦੀ ਵਾਲੇ ਆ ਜਿਹੜੇ ਬਾਹਰ ਆ ਟਾਈਮ, ਔਰ ਆਪਣੇ ਅਜੇ ਦੀ ਵਾਲੇ ਆ, ਟੰਬਲ ਦੀ ਵਾਲੇ ਆ, ਤਾਂ ਆਪਣੇ ਤਾਂ ਵੀ ਤੁਹਾਡੇ ਮੈਂਬਰ ਆ ਤੇ ਪਿੱਪਣ ਮੁੰਡਾ ਵਾ, ਲਿੱਟੇ ਲਿੱਟੇ ਮੁੰਡੇ ਆ ਜਿਹੜੇ ਦਾਦਾ ਬੜਾ ਯੋਗਦਾਨ ਦਿੰਦੇ ਆ ਮੇਲੇ ਦੇ ਵਿੱਚ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾ। ਬਾਕੀ ਭਾਈ ਤੁਹਾਡੇ ਮਹੱਲੇ ਦਾ ਬਹੁਤ ਜ਼ਿਆਦਾ ਯੋਗਦਾਨ ਆ ਮੇਲੇ ਦੇ ਵਿੱਚ। ਇੱਦਾਂ ਨਾ ਮੰਨ ਲਓ ਵਿਆਹ ਹੀ ਹੁੰਦਾ ਵਾ, ਵਿਆਹ ਨੂੰ ਰੋਟੀ ਬੜੀ ਧੂਮ ਧਾਮ ਨਾਲ ਕੱਪੜੇ ਸਵਾਲੇ ਆ ਮੇਲੇ ਲਈ, ਬੜਾ ਚਾਅ ਹੁੰਦਾ ਜੀ ਤੁਹਾਡੇ ਮਹੱਲੇ ਵਾਲਿਆਂ ਨੂੰ। ਔਰ ਮੈਂ ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ ਕਰਦਾ ਵਾ ਤੇ ਇਹਨਾਂ ਨੇ ਦਾਦੀ ਡਿਊਟੀ ਲਾਈ ਆ। ਔਰ ਮੈਂ ਬਾਬਾ ਜੀ ਦਾ ਕਦੀ ਦੇਣ ਨਹੀਂ ਦੇ ਦਾਦਾ ਜੀ, ਕਿਉਂਕਿ ਇਹਨਾਂ ਦੀ ਭੋਲੇ ਦੀ ਮੈਨੂੰ ਬਹੁਤ ਉਹ ਮਿਲਿਆ ਵਾ। ਔਰ ਤੇ ਤੋਈ ਦੀ ਦੀ ਮੈਨੂੰ ਤੋਈ ਕਮੀ ਨਹੀਂ ਆਲੀ ਆ ਜੀ। ਤਾਂ ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾ, ਤੁਹਾਡੇ ਮਦਦ ਦੀ ਦੂਰੂ ਆ ਜੀ।
ਠੀਕ ਹੈ।
ਬਿਲਕੁਲ।